ਦੇਖ ਲਓ ਜੀ, ਬੁਰਾ ਹਾਲ ਹੋਇਆ ਪਿਆ ਜੀ। ਆ ਬੰਨ ਲਾਤਾ ਜੀ, ਆਹ ਦੇਖੋ ਜੀ, ਆ ਗਲੀ ਦੇ ਵਿੱਚ ਬੰਨ ਲਾ ਦਿੱਤਾ ਜੀ। ਆ ਬੁਰਾ ਹਾਲ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਜੀ।
ਗਲੀ ਦੇ ਵਿੱਚ ਬੰਨ ਲਾਤਾ, ਸਾਰੇ ਪਾਸੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਇਹਦੇ ਬੰਨ ਲੱਗਣ ਦੇ ਨਾਲ ਪ੍ਰਸ਼ਾਸਨ ਨੂੰ ਇਹ ਆਣ ਕੇ ਦੇਖਣਾ ਚਾਹੀਦਾ, ਲੋਕਾਂ ਦੇ ਘਰਾਂ ਵੱਲ ਵੇਖਣਾ ਚਾਹੀਦਾ ਜਿੱਥੇ ਪਾਣੀ ਵੜਿਆ, ਇਹਨੂੰ ਬੰਨ ਨੂੰ ਇੱਥੋਂ ਹਟਾਉਣਾ ਚਾਹੀਦਾ।
ਹਾਂਜੀ, ਬੋਲੋ ਬਿੱਟੀ।
ਆਹ ਪਾਣੀ ਦਾ ਬੁਰਾ ਹਾਲ ਹੋਇਆ ਪਿਆ ਸਾਰਾ, ਬੰਨ ਲਾਤਾ ਤੇ ਉਹਦੇ ਕਰਕੇ ਪਾਣੀ।
ਹਰ ਸਾਲ ਐਂ ਡੁੱਬਦੇ ਆ ਅਸੀਂ ਪਾਣੀ ਕਰਕੇ। ਲੋਕਾਂ ਨੇ ਪਾਈਪਾਂ ਪਾ ਰੱਖੀਆਂ ਨਾਲੇ 'ਚ।
ਪਾਈਪਾਂ ਪਾਈਆਂ ਨੇ। ਦੇਖੋ ਜੀ, ਬਸ ਜਲਦੀ ਤੋਂ ਜਲਦੀ ਇਹ ਬੰਨ ਖੁਲ੍ਹਾਉਣਾ ਚਾਹੀਦਾ, ਨਹੀਂ ਜੇ ਮੀਂਹ ਹੋਰ ਜ਼ਿਆਦਾ ਪੈ ਗਿਆ, ਸਾਰੇ ਘਰਾਂ 'ਚ ਪਾਣੀ ਵੜ ਜਾਣਾ ਹੈ। ਦਾ ਬਹੁਤ ਬੁਰਾ ਹਾਲ ਹੈ ਪਾਣੀ ਦਾ। ਹੁਣੇ ਪਹਿਲਾਂ ਤੇ 2-2.5 ਫੁੱਟ ਪਾਣੀ ਖੜਾ ਹੈ।
ਆਹ ਦੇਖੋ ਜੀ, ਸਾਰੇ ਚੋਏ ਅੱਗੇ ਰਾਹ ਬਲੌਕ ਕਰੇ ਹੋਏ ਆ ਜੀ।
ਅੱਧਾ ਘੰਟਾ ਮੀਂਹ ਪਿਆ ਜੀ।
ਜੇ ਮੀਂਹ
ਹਾਂਜੀ, ਬੋਲੋ ਜੀ, ਹੁਣ ਇੱਕ ਵਾਰੀ ਫੇਰ ਬੋਲੋ ਜੀ।
ਇਹ ਬੰਨ ਲੱਗਣ ਦੇ ਨਾਲ ਸਾਰੇ ਲਾਗਲੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਇਹ ਬੰਨ ਨੂੰ ਪ੍ਰਸ਼ਾਸਨ ਨੂੰ ਛੇਤੀ ਤੋਂ ਛੇਤੀ ਖੁਲ੍ਹਾਉਣਾ ਚਾਹੀਦਾ। ਆਹ ਦੇਖੋ ਲੋਕਾਂ ਦਾ ਕੀ ਹਾਲ ਆ, ਸਾਰੀਆਂ ਸੜਕਾਂ ਪਾਣੀ ਨਾਲ ਭਰ ਗਈਆਂ ਇਹ ਬੰਨ ਲੱਗਣ ਦੇ ਨਾਲ।
ਦੇਖ ਲਓ ਜੀ, ਬੁਰਾ ਹਾਲ ਹੋਇਆ ਪਿਆ ਜੀ। ਆ ਬੰਨ ਲਾਤਾ ਜੀ, ਆਹ ਦੇਖੋ ਜੀ, ਆ ਗਲੀ ਦੇ ਵਿੱਚ ਬੰਨ ਲਾ ਦਿੱਤਾ ਜੀ। ਆ ਬੁਰਾ ਹਾਲ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਜੀ।
ਗਲੀ ਦੇ ਵਿੱਚ ਬੰਨ ਲਾਤਾ, ਸਾਰੇ ਪਾਸੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਇਹਦੇ ਬੰਨ ਲੱਗਣ ਦੇ ਨਾਲ ਪ੍ਰਸ਼ਾਸਨ ਨੂੰ ਇਹ ਆਣ ਕੇ ਦੇਖਣਾ ਚਾਹੀਦਾ, ਲੋਕਾਂ ਦੇ ਘਰਾਂ ਵੱਲ ਵੇਖਣਾ ਚਾਹੀਦਾ ਜਿੱਥੇ ਪਾਣੀ ਵੜਿਆ, ਇਹਨੂੰ ਬੰਨ ਨੂੰ ਇੱਥੋਂ ਹਟਾਉਣਾ ਚਾਹੀਦਾ।
ਆਹ ਦੇਖੋ ਜੀ, ਸਾਰੇ ਚੋਏ ਅੱਗੇ ਰਾਹ ਬਲੌਕ ਕਰੇ ਹੋਏ ਆ ਜੀ।
ਆਹ ਪਾਣੀ ਦਾ ਬੁਰਾ ਹਾਲ ਹੋਇਆ ਪਿਆ ਸਾਰਾ, ਬੰਨ ਲਾਤਾ ਤੇ ਉਹਦੇ ਕਰਕੇ ਪਾਣੀ।
ਹਰ ਸਾਲ ਐਂ ਡੁੱਬਦੇ ਆ ਅਸੀਂ ਪਾਣੀ ਕਰਕੇ। ਲੋਕਾਂ ਨੇ ਪਾਈਪਾਂ ਪਾ ਰੱਖੀਆਂ ਨਾਲੇ 'ਚ।
ਪਾਈਪਾਂ ਪਾਈਆਂ ਨੇ। ਦੇਖੋ ਜੀ, ਬਸ ਜਲਦੀ ਤੋਂ ਜਲਦੀ ਇਹ ਬੰਨ ਖੁਲ੍ਹਾਉਣਾ ਚਾਹੀਦਾ, ਨਹੀਂ ਜੇ ਮੀਂਹ ਹੋਰ ਜ਼ਿਆਦਾ ਪੈ ਗਿਆ, ਸਾਰੇ ਘਰਾਂ 'ਚ ਪਾਣੀ ਵੜ ਜਾਣਾ ਹੈ। ਦਾ ਬਹੁਤ ਬੁਰਾ ਹਾਲ ਹੈ ਪਾਣੀ ਦਾ। ਹੁਣੇ ਪਹਿਲਾਂ ਤੇ 2-2.5 ਫੁੱਟ ਪਾਣੀ ਖੜਾ ਹੈ।
ਅੱਧਾ ਘੰਟਾ ਮੀਂਹ ਪਿਆ।